With your support, we can raise your voice globally.
ਉਹਨਾਂ ਨੇ ਪਗੜੀ ਇਸ਼ੂ ਨੂੰ ਬਿਲਕੁਲ ਮਤਲਬ ਕਿ ਫਰਾਂਸ ਦੇ ਰਾਸ਼ਟਰਪਤੀ ਦੇ ਸਾਹਮਣੇ ਲੈ ਕੇ ਆਇਆ ਹੀ ਨਹੀਂ ਹੈ।
With your support, we can address those issues that no other media talks about.
ਜੋ ਹਾਲ ਅਕਾਲੀਆਂ ਨੇ, ਬਾਦਲ ਕਿਆਂ ਨੇ, ਇਹਨਾਂ ਨੇ ਸਿੱਖੀ ਦਾ ਤਾਂ ਬੇੜਾ ਗਰਕ ਕੀਤਾ ਹੈ।
With your support, we can bring you breaking news from around the world.
It's about consulting our allies and having a dialogue. These lessons, as I stated, was learned while working with our coalition partners.
With your support, we can educate and inform everyone about who Sikhs are and connect our youth to Sikhi.
ਜਿਹੜਾ ਕੋਈ ਮਹਾਨ ਸਿੱਖ ਹੈ, ਕਿਹੜਾ ਤੁਹਾਡਾ ਰੋਲ ਮਾਡਲ ਹੈ?
ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ।
And it's just representative of a culture that's all about peace.
Support your TV channel and help us take your voices to everyone around the world for every human rights issue.
United Sikh ਜਥੇਬੰਦੀ ਨੇ ਫ੍ਰੈਂਚ ਅਤੇ ਯੂਰਪੀਅਨ ਕੋਰਟਸ ਦੇ ਨਾਲ-ਨਾਲ United Nations Human Rights Committee ਦਾ ਦਰਵਾਜ਼ਾ ਵੀ ਖੜਕਾਇਆ।
All of this is only possible with your generous donations. Continue your support to us and let's go further together. To donate today, please log on to our website www.tv84.tv and donate via PayPal on our website, or you can mail us your donations to TV84, 36-01, 37th Avenue, Long Island City, New York, 11101.
ਦਰਸ਼ਕੋ, ਫਿਰ ਦੁਬਾਰਾ ਤੁਹਾਡਾ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ। ਜੀ ਡਾਕਟਰ ਸਾਹਿਬ, ਸਾਡੇ ਕੋਲ ਅਗਲੀ ਈਮੇਲ ਆਈ ਹੈ ਵੀਰ ਮੇਘਰਾਜ ਸਿੰਘ ਜੀ ਦੀ। ਇਹ ਲਿਖਦੇ ਹਨ, ਸਤਿਕਾਰਯੋਗ ਡਾਕਟਰ ਅਮਰਜੀਤ ਸਿੰਘ ਜੀ ਅਤੇ TV84 ਦੀ ਸਾਰੀ ਟੀਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਜੀ, ਆਪ ਜੀ ਜਿਵੇਂ ਜਾਣਦੇ ਹੋ ਕਿ ਸਿੱਖ ਧਰਮ ਵਿੱਚ ਤਕਰੀਬਨ 15-20 ਸਾਲ ਤੋਂ ਲਗਾਤਾਰ ਅਸੀਂ ਦੇਖਦੇ ਆ ਰਹੇ ਹਾਂ ਕਿ ਗੁਰੂ ਘਰਾਂ ਵਿੱਚ ਸਿਮਰਨ ਕਰਦੇ ਸਮੇਂ ਸਿੱਖ ਸੰਗਤਾਂ ਗਰਦਨਾਂ ਹਿਲਾਉਂਦੀਆਂ ਦੇਖਣ ਨੂੰ ਆਮ ਮਿਲ ਜਾਂਦੀਆਂ ਹਨ ਅਤੇ ਹੁਣ ਕੁਝ ਕੁ ਸਿੱਖ ਸੰਗਤਾਂ ਕੀਰਤਨ ਕਰਦੇ ਸਮੇਂ ਨੱਚਦੀਆਂ ਵੀ ਹਨ ਅਤੇ ਗੁਰੂ ਘਰ ਵਿੱਚ ਆਰਤੀਆਂ ਵੀ ਕਰਦੇ ਹਨ। ਡਾਕਟਰ ਸਾਹਿਬ ਜੀ, ਮੇਰੇ ਪਿਤਾ ਜੀ ਇੱਕ ਤਾਂਤਰਿਕ ਦਾ ਕੰਮ ਕਰਦੇ ਸੀ ਅਤੇ 50 ਕੁ ਸਾਲ ਲਗਾਤਾਰ ਮੂਰਤੀਆਂ ਦੀ ਆਰਤੀ ਵੀ ਕਰਦੇ ਰਹੇ ਅਤੇ ਮੰਤਰ ਪੜ੍ਹਦੇ ਸਮੇਂ ਗਰਦਨ ਵੀ ਹਿਲਾਉਂਦੇ ਸਨ। ਮੈਂ ਵੀ 1997 ਤੋਂ ਪਹਿਲਾਂ ਮੂਰਤੀਆਂ ਦੀ ਆਰਤੀ ਕੀਤੀ ਅਤੇ ਜੋ ਵੀ ਬ੍ਰਾਹਮਣਵਾਦ ਦੇ ਕਰਮਕਾਂਡ ਸੀ ਤਕਰੀਬਨ ਸਾਰੇ ਹੀ ਕੀਤੇ ਅਤੇ ਮੈਂ ਵੀ ਮੰਦਰਾਂ ਵਿੱਚ ਵੀ ਪ੍ਰਸ਼ਾਦ ਚੜਾਇਆ ਅਤੇ ਭਜਨ ਦੇ ਟਾਈਮ ਡਾਂਸ ਵੀ ਕੀਤਾ।
ਕਦੇ ਵੀ ਮੇਰੇ ਮਨ ਨੂੰ ਸ਼ਾਂਤੀ ਨਹੀਂ ਮਿਲੀ ਅਤੇ ਨਾ ਹੀ ਸਾਡੇ ਘਰ ਦੀ ਗਰੀਬੀ ਗਈ। ਡਾਕਟਰ ਸਾਹਿਬ ਜੀ, ਉਸ ਸਮੇਂ ਮੇਰੇ ਜੀਵਨ ਵਿੱਚ ਹਨੇਰਾ ਹੀ ਹਨੇਰਾ ਸੀ, ਪਰ 1997 ਤੋਂ ਬਾਅਦ ਭਾਵੇਂ ਮੈਂ ਪੈਸੇ ਦੇ ਲਾਲਚ ਕਰਕੇ ਹੀ ਸਿੱਖੀ ਵਿੱਚ ਆਇਆ ਸੀ, ਪਰ ਮੈਨੂੰ ਇੱਕ ਆਜ਼ਾਦੀ ਜਿਹੀ ਮਹਿਸੂਸ ਹੋਈ ਅਤੇ TV84 ਦੇ ਨਾਲ ਜੁੜ ਕੇ 100% ਆਜ਼ਾਦੀ ਮਹਿਸੂਸ ਹੁੰਦੀ ਹੈ। ਅੱਜ ਕੱਲ੍ਹ ਜੋ ਕੁਝ ਵੀ ਗੁਰੂ ਘਰ ਵਿੱਚ ਗੁਰਬਾਣੀ ਦੇ ਸ਼ਬਦਾਂ ਨੂੰ ਗਾਇਨ ਕਰਦੇ ਸਮੇਂ ਨੱਚਣਾ ਅਤੇ ਆਰਤੀਆਂ ਕਰਨਾ, ਇਹ ਸਭ ਹਿੰਦੂ ਧਰਮ ਦਾ ਹੀ ਹਿੱਸਾ ਹੈ, ਸਿੱਖ ਧਰਮ ਦਾ ਬਿਲਕੁਲ ਵੀ ਨਹੀਂ। ਅਸੀਂ ਆਪਣੇ ਵੀਰ ਭੈਣਾਂ ਨਾਲ ਜਿਹੜੇ ਕਿ ਗੁਰੂ ਘਰ ਵਿੱਚ ਆਰਤੀ ਕਰਦੇ ਨੇ ਅਤੇ ਗੁਰਬਾਣੀ ਪੜ੍ਹਦੇ ਹੋਏ ਨੱਚਦੇ ਨੇ, ਇਹਨਾਂ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦੇ ਹਾਂ। ਮੇਰੇ ਬਾਪੂ ਜੀ ਨੇ 50 ਸਾਲ ਲਗਾਤਾਰ ਮੂਰਤੀਆਂ ਦੀ ਆਰਤੀ ਕੀਤੀ ਅਤੇ ਮੰਤਰ ਨੂੰ ਵੀ ਜਪਿਆ, ਪਰ ਮੈਨੂੰ ਕਦੇ ਵੀ ਸੁੱਖ ਨਹੀਂ ਮਿਲਿਆ ਤੇ ਨਾ ਹੀ ਘਰ ਦੀ ਗਰੀਬੀ ਗਈ। ਅਤੇ ਮੈਂ ਵੀ 15 ਸਾਲ ਉਹ ਕੁਝ ਕੀਤਾ ਅਤੇ ਮੈਨੂੰ ਵੀ ਕਦੇ ਸੁੱਖ ਨਹੀਂ ਮਿਲਿਆ। ਜੇਕਰ ਤੁਸੀਂ ਵੀ ਇਸੇ ਤਰ੍ਹਾਂ ਕਰੋਗੇ ਤਾਂ ਤੁਹਾਨੂੰ ਵੀ ਕਦੇ ਸੁੱਖ ਨਹੀਂ ਮਿਲੇਗਾ। ਪਰ ਹਾਂ, ਤੁਹਾਨੂੰ RSS ਆਤੰਕੀਆਂ ਕੋਲੋਂ ਪੈਸੇ ਤਾਂ ਬਹੁਤ ਮਿਲ ਸਕਦੇ ਹਨ, ਪਰ ਤੁਹਾਨੂੰ ਆਜ਼ਾਦੀ ਨਹੀਂ ਮਿਲ ਸਕਦੀ ਅਤੇ ਨਾ ਹੀ ਕਦੇ ਤੁਹਾਨੂੰ ਆਤਮਿਕ ਗਿਆਨ ਮਿਲ ਸਕਦਾ ਹੈ। ਇਸ ਕਰਕੇ ਸ਼ਬਦ ਗੁਰੂ ਦੇ ਲੜ ਲੱਗ ਜਾਓ, ਤੁਹਾਡਾ ਜੀਵਨ ਸੁਧਰ ਜਾਵੇਗਾ। ਜਿਵੇਂ ਮੇਰਾ ਜੀਵਨ ਸ਼ਬਦ ਗੁਰੂ ਨੇ ਬਦਲ ਕੇ ਰੱਖ ਦਿੱਤਾ ਤੇ ਅੱਜ ਮੇਰੇ ਕੋਲ ਗੁਰੂ ਸ਼ਬਦ ਜੀ ਦੀ ਬਖਸ਼ਿਸ਼ ਨਾਲ ਸਭ ਕੁਝ ਹੈ। ਮੇਰੇ ਵੀਰ ਭੈਣੋ, ਆਓ ਆਪਣੇ ਗੁਰੂ ਜੀ ਦੀ ਗੋਦ ਵਿੱਚ ਵਾਪਸ। Khalistan ਜ਼ਿੰਦਾਬਾਦ। ਜੀ ਡਾਕਟਰ ਸਾਹਿਬ।
ਜ਼ਿੰਦਾਬਾਦ, ਜ਼ਿੰਦਾਬਾਦ। ਵੀਰ ਮੇਘਰਾਜ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ।
ਜੀ।
ਉਹਨਾਂ ਦੀਆਂ 4-5 ਲਿਖਤਾਂ ਪੈਂਡਿੰਗ ਨੇ, ਫਿਰ ਸਾਨੂੰ ਆਪਣੇ ਆਪ ਨੂੰ ਲੱਗਣ ਲੱਗ ਜਾਂਦਾ ਹੈ ਕਿ ਭਾਈ ਜਿਸ ਫਰੀਕੁਐਂਸੀ ਨਾਲ ਔਰ ਜਿਵੇਂ ਹਰ ਟੌਪਿਕ ਨੂੰ ਉਹ ਪੂਰਾ ਗੌਰ ਨਾਲ ਸੁਣਦੇ ਨੇ, ਦੇਖਦੇ ਨੇ, ਉਸ ਦੇ ਉੱਤੇ ਫਿਰ ਉਹ ਲਿਖਦੇ ਨੇ।
ਜੀ।
ਸੋ ਅਸੀਂ ਸ਼ੁਕਰਗੁਜ਼ਾਰ ਹਾਂ ਇਹਨਾਂ ਦੇ ਕਿ ਪਿਆਰ ਕਰਦੇ ਨੇ TV84 ਨੂੰ ਔਰ ਹਮੇਸ਼ਾ ਹੀ ਕ੍ਰੈਡਿਟ ਵੀ ਦਿੰਦੇ ਨੇ ਆਪਣੇ ਜੀਵਨ 'ਚ ਤਬਦੀਲੀ ਦਾ। ਸੋ ਤੁਸੀਂ ਜਿਹੜਾ ਇੱਕ ਸਵਾਲ ਪੁੱਛਿਆ ਸੀ ਲਾਸਟ ਟਾਈਮ, ਉਸ ਦੇ ਰਿਸਪੌਂਸ 'ਚ ਹੀ ਇਹ ਹੈ ਕਿ ਕਿਵੇਂ ਜਿਹੜੀਆਂ ਕੁਝ ਵੀਡੀਓਜ਼ ਨੇ ਕਿ ਨਗਰ ਕੀਰਤਨ ਵੇਲੇ ਤੁਰਿਆਂ ਜਾਂਦਿਆਂ, ਬਾਣੀ ਪੜ੍ਹਦਿਆਂ ਨਾਲ ਨਾਚ ਕਰ ਰਹੇ ਨੇ, ਡਾਂਸ ਕਰ ਰਹੇ ਨੇ।
ਜੀ ਜੀ।
ਸੋ ਉਹਦੇ 'ਚ ਇੱਕ ਹਿੱਸਾ ਰਿਹਾ ਹੈ ਬਹੁਤ ਸਾਰੀਆਂ ਧਾਰਮਿਕ ਜਿਹੜੀਆਂ ਨੇ ਸੈਕਟਸ ਦਾ, ਜਿਨ੍ਹਾਂ 'ਚ ਹਿੰਦੂ ਰਾਸ ਲੀਲਾ ਵੀ ਇਹਦੇ 'ਚ ਵੀ ਆਈ। ਰਾਸ ਲੀਲਾ ਇਨਫੈਕਟ ਕਾਨ ਕਨਈਆ ਕ੍ਰਿਸ਼ਨ ਤੇ ਗੋਪੀਆਂ ਦੇ ਨਾਲ ਮਿਲਾ ਕੇ ਨੱਚਣ ਦੇ ਨਾਲ ਉਸ ਨੂੰ ਰਿਝਾਣ ਦੀ ਗੱਲ ਰਹੀ ਕਨਈਆ ਨੂੰ।
ਜੀ।
ਇਸੇ ਤਰ੍ਹਾਂ ਈਵਨ ਕ੍ਰਿਸਚੀਅਨ ਟ੍ਰੈਡੀਸ਼ਨ ਦੇ ਵਿੱਚ ਵੀ ਖਾਸ ਤੌਰ ਤੇ ਜਿੰਨੇ ਹੁਣ ਬਹੁਤ ਸਾਰੇ ਅਫਰੀਕਨ ਚਰਚਿਜ਼ ਨੇ, ਉਹਨਾਂ ਦੇ ਵਿੱਚ ਨਾਚ ਹਿੱਸਾ ਹੈ ਉਹਨਾਂ ਦੇ ਚਰਚ ਦੇ ਵਿੱਚ ਵੀ, ਜਿੱਥੇ ਕਿ ਉਹ ਫਿਰ ਉਹਨਾਂ ਦਾ ਨੈਚੁਰਲ ਇੱਕ ਹਿੱਸਾ ਬਣਿਆ ਹੋਇਆ। ਔਰ ਇਸੇ ਤਰ੍ਹਾਂ ਇੱਕ ਪਾਰਟ ਵੈਸਟਰਨ ਕਲਚਰ ਦੇ ਵਿੱਚ ਤਾਂ ਜੋ ਚੱਲਿਆ ਹੀ ਚੱਲਿਆ, ਉਹਨਾਂ ਦੇ ਨਾਚ ਉਹਨਾਂ ਦਾ ਹਿੱਸਾ ਹੈ ਕਲਚਰ ਦਾ। ਸੋ ਕਈ ਵਾਰੀ ਜਦੋਂ ਕਲਚਰ ਤੇ ਧਰਮ ਦੋ ਚੀਜ਼ਾਂ ਰਲਣ ਦੀ ਕੋਸ਼ਿਸ਼ ਹੁੰਦੀ ਹੈ ਤੇ ਫਿਰ ਧਰਮ ਦਾ ਜਿਹੜਾ ਆਧਾਰ ਹੈ ਉਹ ਹਿੱਲਦਾ ਹੈ। ਸੋ ਕੁੱਲ ਮਿਲਾ ਕੇ ਅਸੀਂ ਇਸ ਵਿਸ਼ੇ ਦੇ ਉੱਤੇ ਤਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਕਿ ਭਾਈ ਇਹ ਜਿਹੜਾ ਨੱਚਣ ਕੁੱਦਣ ਮਨ ਕਾ ਚਾਓ, ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ।
ਜੀ।
ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ, ਕਿ ਵੀ ਇਹ ਮੈਂ ਸ਼ਾਇਦ ਇਹਨੂੰ ਕਰੈਕਟ ਨਾ ਬੋਲ ਰਿਹਾ ਹੋਵਾਂ, ਕਿਉਂਕਿ ਇੱਕ ਪਿਆਰ ਹੈ, ਭਾਉ ਭਾਉ ਡਰ ਹੈ, ਕਿ ਜਿਹਦੇ ਮਨ ਦੇ ਵਿੱਚ ਉਸ ਵਾਹਿਗੁਰੂ ਦਾ ਡਰ ਹੈ ਉਹ ਪਿਆਰ ਦਾ ਜਿਹੜਾ ਹੈ ਉਹ ਇੱਕ ਮਿਸ਼ਰਣ ਹੈ, ਭਾਉ ਔਰ ਭਉ ਇਹ ਟੁਗੇਦਰ ਨੇ। ਔਰ ਇਹ ਜਿਹੜਾ ਬਾਹਰ ਕੁਛ ਦੂਸਰਾ ਕਰਮ ਹੈ ਨੱਚਣਾ ਕੁੱਦਣਾ, ਇਹ ਤਾਂ ਉਹ ਮਨ ਬਾਂਦਰ ਜਿਹੜਾ ਹੈ ਉਸ ਦੇ ਲੱਛਣ ਨੇ, ਇਹਦੇ ਨਾਲ ਕੋਈ ਅਧਿਆਤਮ ਨਹੀਂ ਜੁੜਿਆ ਹੋਇਆ। ਸੋ ਉਹਨਾਂ ਨੇ ਆਪਣੇ ਪਰਿਵਾਰਕ ਉਦਾਹਰਣ ਦਿੱਤੀ ਹੈ ਕਿ 50 ਸਾਲ ਇਹਨਾਂ ਦੇ ਪਿਤਾ ਜੀ ਤਾਂਤਰਿਕ ਔਰ ਆਰਤੀਆਂ ਔਰ ਮੂਰਤੀਆਂ, ਔਰ ਦੂਸਰਾ 15 ਸਾਲ ਇਹਨਾਂ ਨੇ ਕਿਹਾ ਵੀ ਮੈਂ ਵੀ ਇਹੀ ਕੁਛ ਕੀਤਾ।
ਜੀ
ਔਰ ਇਹਨਾਂ ਨੇ ਕਨਕਲੂਜਨ 'ਚ ਬਿਲਕੁਲ ਠੀਕ ਕਿਹਾ ਕਿ ਅਲਟੀਮੇਟਲੀ ਸ਼ਾਂਤੀ ਜਿਹੜੀ ਹੈ ਉਹ ਸ਼ਬਦ ਗੁਰੂ ਦੇ ਨਾਲ ਹੈ, ਔਰ ਸ਼ਬਦ ਗੁਰੂ ਦੇ ਨਾਲ ਜੁੜਨਾ, ਉਸ ਫੇਥ ਦੇ ਨਾਲ। ਔਰ ਇਸ ਤੋਂ ਵੀ ਉੱਪਰ ਜਦੋਂ ਗੁਰੂ ਨਾਨਕ ਸਾਹਿਬ ਨੇ ਇਹ ਫਰਮਾਇਆ ਕਿ ਸੱਚੋਂ ਉਰੈ ਸਭ ਕੋ ਉੱਪਰ ਸੱਚ ਆਚਾਰ, ਸੱਚ ਨੂੰ ਜੀਵਨ ਦੇ ਵਿੱਚ ਲਾਗੂ ਕਰਨਾ, ਜੀਵਨ ਦੇ ਵਿੱਚ ਆਪਣੀ ਕਿਰਤ ਕਮਾਉਣ ਲੱਗਿਆਂ ਸੱਚ ਦਾ ਸਹਾਰਾ ਲੈਣਾ, ਔਰ ਸੰਗਤ ਦਾ ਜਿਹੜਾ ਇੱਕ ਕਨਸੈਪਟ ਹੈ ਸਿੱਖੀ ਦੇ ਵਿੱਚ ਉਸ ਦਾ ਇੱਕ ਡੈਕੋਰਮ ਹੈ।
ਜੀ।
ਔਰ ਇਹ ਜਿਹੜੇ ਇੰਡੀਵਿਜੂਅਲ ਸੈਕਟ ਜਾਂ ਫਿਰਕੇ ਆਪੋ ਆਪਣੇ ਢੰਗ ਦੇ ਨਾਲ ਜਿਹੜਾ ਕਈ ਕੁਛ ਉਹਦੇ ਚ ਵਾੜ ਰਹੇ ਨੇ, ਇਹ ਬਿਲਕੁਲ ਕੰਡੈਮਨੇਬਲ ਹੈ ਔਰ ਇਸ ਤੋਂ ਕਿਨਾਰਾ ਕਰਨ ਦੀ ਲੋੜ ਹੈ। ਸੋ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਵੀਰ ਮੇਘਰਾਜ ਸਿੰਘ ਜੀ ਦਾ।
ਜੀ ਡਾਕਟਰ ਸਾਹਿਬ, ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਕਬੀਰ ਸਾਹਿਬ ਦਾ ਸ਼ਬਦ ਗੌੜੀ ਕਬੀਰ ਜੀ ਦਾ ਚੁਣਿਆ, ਜਿਹਦੇ 'ਚ ਅਲਟੀਮੇਟਲੀ ਜਿਹੜਾ ਵਿਚਾਰ ਵੀਰ ਮੇਘਰਾਜ ਸਿੰਘ ਨੇ ਦਿੱਤਾ ਹੈ ਉਹੀ ਅਸੀਂ ਵੀ ਵਿਚਾਰ ਅਧੀਨ ਲਿਆਂਦਾ ਕਿ ਸ਼ਬਦ ਗੁਰੂ ਕਿ ਨਾਮ ਦੇ ਨਾਲ ਜੁੜ ਕੇ ਮਨ ਦੇ ਵਿੱਚ ਸਥਿਰਤਾ ਔਰ ਨਾਮ ਦਾ ਧਨ ਜਿਹੜਾ ਇੱਕ ਵਾਰ ਆ ਜਾਂਦਾ ਹੈ ਉਹਨੂੰ ਕੋਈ ਲਿਜਾ ਨਹੀਂ ਸਕਦਾ, ਕੋਈ ਚੋਰ ਨਹੀਂ ਲੁੱਟ ਸਕਦਾ, ਉਹਨੂੰ ਅੱਗ ਨਹੀਂ ਸਾੜ ਸਕਦੀ, ਉਹਨੂੰ ਹਵਾ ਨਹੀਂ ਉਡਾ ਸਕਦੀ।
ਜੀ, ਜੀ।
ਅਗਨ ਨਾ ਦਹਿ ਪਵਨ ਨਹੀਂ ਮਗਨੈ, ਤਸਕਰ ਨੇਰ ਨਾ ਆਵੇ, RAM ਨਾਮ ਧਨ ਕਰ ਸੰਚੌਨੀ, ਸੋ ਧਨ ਕਤ ਹੀ ਨਾ ਜਾਵੇ। ਕਿ ਨਾ ਉਹਨੂੰ ਅਗਨ ਸਾੜ ਸਕਦੀ ਹੈ, ਨਾ ਹਵਾ ਉਡਾ ਸਕਦੀ ਹੈ, ਤਸਕਰ ਚੋਰ ਨੂੰ ਕਹਿੰਦੇ ਨੇ ਕਿ ਉਹ ਨੇੜੇ ਨਹੀਂ ਆ ਸਕਦਾ। ਕਿ RAM ਨਾਮ ਦੇ ਧਨ ਨੂੰ ਇਕੱਠਾ ਕਰੋ, ਉਹ ਕਿਤੇ ਨਹੀਂ ਜਾਂਦਾ। ਹਮਰਾ ਧਨ ਮਾਧੋ ਗੋਬਿੰਦ ਧਰਣੀ ਧਰ, ਇਹ ਸਾਰ ਧਨ ਕਹੀਐ। ਧਨ ਦੂਜੇ ਵੀ ਨੇ, ਦੁਨੀਆ ਦੀ ਦੌਲਤ ਹੈ, ਪਰ ਸਭ ਤੋਂ ਸਾਰ, ਸਭ ਤੋਂ ਸ੍ਰੇਸ਼ਟ ਧਨ ਹੈ ਮਾਧੋ ਗੋਬਿੰਦ ਧਰਨੀ ਧਰ, ਮੇਰਾ ਪਿਆਰਾ ਨਿਰੰਕਾਰ ਜਿਹੜਾ ਧਰਨੀ ਦਾ, ਇਸ ਧਰਤੀ ਨੂੰ ਚਲਾਉਣ ਵਾਲਾ ਹੈ, ਬਣਾਉਣ ਵਾਲਾ ਹੈ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨ ਲਈਐ। ਇਹ ਰਹਾਓ।
ਕਿ ਜਿਹੜਾ ਅਲਟੀਮੇਟਲੀ ਰਾਜ ਨਾ ਚਾਹੋ ਮੁਕਤ ਨਾ ਚਾਹੋ ਮਨ ਪ੍ਰੀਤ ਚਰਨ ਕਮਲਾਰੇ, ਇਹ ਉਸ ਥਾਟ ਨੂੰ ਐਂਡੋਰਸ ਕਰਦਾ ਹੈ ਕਿ ਅਲਟੀਮੇਟਲੀ ਨਿਰੰਕਾਰ ਦੀ ਯਾਦ ਦੇ ਵਿੱਚ ਸਭ ਤੋਂ ਵੱਡਾ ਸੁੱਖ ਹੈ।
ਜੀ
ਇਸ ਧਨ ਕਾਰਨ ਸਿਵ ਸਨਕਾਦਿਕ ਖੋਜਤ ਪਏ ਉਦਾਸੀ, ਮਨ ਮੁਕੰਦ ਜੇਬਾ ਨਾਰਾਇਣ ਪਰੈ ਨ ਜਮ ਕੀ ਫਾਸੀ। ਕਿ ਇਸ ਨਾਮ ਧਨ ਨੂੰ ਲੱਭਦਿਆਂ ਲੱਭਦਿਆਂ ਸ਼ਿਵ ਜੀ ਤੇ ਬ੍ਰਹਮਾ ਦੇ ਚਾਰ ਪੁੱਤਰ ਨੇ, ਸਨਕ ਉਹਨਾਂ ਚੋਂ ਇੱਕ ਸਨਕਾਦਿਕ ਹੈ ਕਿ ਬ੍ਰਹਮਾ ਦੇ ਚਾਰ ਪੁੱਤਰ ਵੀ ਲੱਭਦੇ ਰਹੇ, ਦੁਨੀਆ ਉਹਨਾਂ ਛੱਡੀ, ਔਰ ਲੇਕਿਨ ਅਲਟੀਮੇਟਲੀ ਮਨ ਮੁਕੰਦ ਜੇਬਾ ਨਾਰਾਇਣ ਪਰੈ ਨ ਜਮ ਕੀ ਫਾਸੀ, ਕਿ ਜੇ ਤੁਹਾਡੇ ਮਨ ਦੇ ਵਿੱਚ ਮੁਕੰਦ ਹੈ, ਮੁਕਤੀ ਦੇਣ ਵਾਲਾ ਹੈ, ਜੀਭ ਦੇ ਉੱਤੇ ਉਸ ਵਾਹਿਗੁਰੂ ਦਾ ਨਾਂ ਹੈ ਨਾਰਾਇਣ ਦਾ, ਫਿਰ ਤੁਸੀਂ ਮੌਤ ਦੇ ਡਰ ਤੋਂ ਸੁਰਖਰੂ ਹੋ ਜਾਂਦੇ ਹੋ।
ਜੀ
ਨਿਜ ਧਨ ਗਿਆਨ ਭਗਤ ਗੁਰ ਦੀਨੀ ਤਾਸ ਸੁਮਤ ਮਨ ਲਾਗੈ, ਕਿ ਨਿਰੋਲ ਆਪਣੇ ਨਾਮ ਦਾ ਧਨ ਨਿਰੰਕਾਰ ਨੇ ਕਿਰਪਾ ਕਰਕੇ ਗਿਆਨ ਭਗਤੀ ਮੈਨੂੰ ਬਖਸ਼ਿਸ਼ ਕੀਤੀ, ਇਸ ਤਰ੍ਹਾਂ ਮੇਰਾ ਮਨ ਟਿਕ ਗਿਆ। ਜਲਤ ਅੰਬ, ਮੇਰੀ ਮਨ ਦਾ ਜਿਹੜਾ ਸੜਾ ਸੀ ਵਿਕਾਰਾਂ ਦੀ ਅੱਗ 'ਚ, ਉਸ ਨੂੰ ਅੰਬ ਕਹਿੰਦੇ ਨੇ ਪਾਣੀ ਨੂੰ, ਉਸ ਨੂੰ ਇਸ ਵਾਹਿਗੁਰੂ ਦੇ ਨਾਂ ਦੇ ਪਾਣੀ ਨੇ ਸ਼ਾਂਤ ਕੀਤਾ। ਥੰਬ ਮਨ ਧਾਵਤ, ਜਿਹੜਾ ਮਨ ਮੇਰਾ ਦੌੜਦਾ ਸੀ ਚਾਰ ਚਫੇਰੇ, ਉਸ ਦੇ ਲਈ ਨਾਮ ਇੱਕ ਥੰਮਲਾ ਬਣ ਕੇ ਆਇਆ। ਭਰਮ ਬੰਧਨ ਭਉ ਭਾਗਾ, ਮੇਰੇ ਮਨ ਚੋਂ ਭਰਮ ਖਤਮ ਹੋ ਗਏ, ਉਸ ਦਾ ਬੰਧਨ ਮੁੱਕ ਗਿਆ, ਡਰ ਨਿਕਲ ਗਿਆ। ਕਹਿ ਕਬੀਰ ਮਦਨ ਕੇ ਮਾਤੇ ਹਿਰਦੈ ਦੇਖ ਵਿਚਾਰੀ। ਮਦਨ ਕਾਮ ਵਾਸ਼ਨਾ ਨੂੰ ਕਹਿੰਦੇ ਨੇ, ਸੈਕਸ਼ੂਅਲ ਡਿਜ਼ਾਇਰ, ਲਸਟ ਨੂੰ ਕਹਿੰਦੇ ਨੇ। ਕਬੀਰ ਸਾਹਿਬ ਕਹਿੰਦੇ ਨੇ ਕਿ ਹਮੇਸ਼ਾ ਲਸਟ ਦੇ ਵਿੱਚ ਰਹਿਣ ਵਾਲੇ ਐ ਮਨੁੱਖ, ਤੂੰ ਆਪਣੇ ਹਿਰਦੇ ਦੇ ਵੱਲ ਦੇਖ, ਆਪਣੇ ਅੰਦਰ ਮੁੜ। ਤੁਮ ਕਰ ਲਾਖ ਕੋਟ ਅਸ਼ਵ ਹਸਤੀ, ਹਮ ਕਰ ਏਕ ਮੁਰਾਰੀ। ਕਿ ਉਹ ਦੁਨੀਆ ਦੇ ਅਮੀਰ ਲੋਕੋ ਜਿਹੜੇ ਇਸ ਗੱਲ ਦੇ ਉੱਤੇ ਤੁਸੀਂ ਮਾਣ ਕਰਦੇ ਹੋ ਕਿ ਤੁਹਾਡੇ ਕੋਲ ਲੱਖਾਂ ਕਰੋੜਾਂ ਘੋੜੇ ਨੇ, ਹਾਥੀ ਨੇ, ਪਰ ਮੈਨੂੰ ਮਾਣ ਹੈ ਆਪਣੇ ਪਿਆਰੇ ਦੇ ਉੱਤੇ, ਨਿਰੰਕਾਰ ਦੇ ਉੱਤੇ। ਹਮ ਕਰ ਏਕ ਮੁਰਾਰੀ, ਮੇਰੇ ਦਿਲ ਦੇ ਸਿੰਘਾਸਨ ਦੇ ਉੱਤੇ ਮੇਰਾ ਪਿਆਰਾ ਵਸਦਾ ਹੈ। ਸੋ ਇਹ ਅੱਜ ਦਾ ਵਿਚਾਰ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।